ਇਹਦੀ ਮਾਂ ਮਰ ਗਈ ਸੀ ਵਿਚਾਰੀ ਦੀ 2 ਮਹੀਨੇ ਦੀ, ਜਦ ਮੈਂ
ਕੋਈ ਨਹੀਂ, ਕੋਈ ਨਹੀਂ, ਬੈਠ ਬੈਠ। ਇਹ ਕੱਟੀ ਤਗੜੀ ਹੈ, ਉਹਦਾ ਤਾਂ ਬਚ ਗਈ। ਹਾਂ, ਇਹ ਕੱਟੀ ਤਗੜੀ
ਆਹ ਨਹੀਂ ਤੇ ਲੈ ਜਾਣੇ ਸੀ ਉਹਨੇ।
ਡੰਡਾ ਲੈ ਲਿਆ, ਆਹ ਡੰਡਾ ਪਿਆ ਯਾਰ ਇੱਥੇ ਟੰਗ ਦੇ। ਪਸ਼ੂ ਇਹ ਸਾਰੇ ਬਾਕੀ ਗਾਵਾਂ ਕਿੱਥੇ ਗਈਆਂ?
ਬਾਕੀ ਛੱਡੀ ਹੋਈ
ਤੇ ਚੋਰ ਫੇਰ ਔਰ ਡੰਡਾ ਹੈ ਛੋਟੀ ਉਮਰ ਦਾ। ਸ਼ਿਵਾਲਿਕਾ ਫੇਜ਼ 2 ਰਾਮਪੁਰ ਸਾਨੀ ਪਿੰਡ। ਇਸ ਜਗ੍ਹਾ ਤੇ ਤੇਂਦੂਆ ਅੰਦਰ ਪਸ਼ੂਆਂ ਦੇ ਬਾੜੇ में ਘੁਸਾ और यहाँ पर।
ਪਰਦਾ ਟੰਗਿਆ ਤਾਂ ਗੇਟ ਆਂਦੇ ਹੋਏ ਨਾਲ ਬਣ ਕੇ।
ਅੱਛਾ, ਠੀਕ ਹੈ, ਠੀਕ ਹੈ। ਉਹ ਦਰਵਾਜ਼ਾ ਜਿਹਾ ਬਣ ਜਾਵੇ, ਗੱਲ ਖਤਮ ਹੈ।
ਦਰਵਾਜ਼ਾ ਬਣਾ ਪੂਰਾ ਜ਼ਿਆਦਾ ਗੱਲ
ਹਾਂ, ਜ਼ਮੀਨ ਤਾਂ ਮੈਂ ਕਿਹਾ
ਬਚਾਓ ਹੋ ਗਏ, ਬਹੁਤ ਬਚਾਓ ਗਏ। ਕੱਟੀ ਦੀ ਖਾਦੀ ਹੈ ਤੇ ਸਾਡੀ ਬੱਚੀ
ਕੁੱਤਾ ਪਿਆ ਉੱਥੇ।
ਇਹ ਪਿਆ ਕਰਕੇ ਮਤਲਬ ਉਹਦੀ ਮੁਸਕਾਨ।
ਅੱਛਾ ਅੱਛਾ। ਹਾਂ, ਠੀਕ।
ਥੱਲੇ ਕਰ ਤੇ ਕੱਟੀ ਹੋ ਗਈ, ਕੱਟੀ
ਹਾਂ ਹਾਂ ਹਾਂ, ਠੀਕ। ਹਾਂ, ਉਹ ਤਾਂ ਫਿਰ
ਇਹਦਾ ਪਤਾ ਨਹੀਂ ਲੱਗਦਾ, ਬਾਅਦ ਚ ਲੱਗਿਆ ਪਤਾ ਦੇਖਿਆ ਵੀ ਸਾਰੇ ਫਿਰ ਬਹੁਤ ਜ਼ਿਆਦਾ
ਡਾਕਟਰ ਨੂੰ ਕਹਿ ਤਾ ਉੱਦਾਂ।
ਹਾਂ, ਡਾਕਟਰ ਆਉਣ ਲੱਗਿਆ।
ਕਿੱਦਾਂ ਪਤਾ ਲੱਗਿਆ ਤੁਹਾਨੂੰ ਵੀ ਤੁਸੀਂ ਮੌਕੇ ਤੇ ਰਾਤ ਪਹੁੰਚੇ ਸੀਗੇ?
ਰਾਤ ਮੈਨੂੰ ਜਦ ਸੂਚਨਾ ਮਿਲੀ, ਮੈਂ ਮੌਕੇ 'ਤੇ ਪਹੁੰਚਿਆ 9:15 ਵਜੇ। ਦੇਖਿਆ ਤਾਂ ਇਹ ਇਹਨਾਂ ਦਾ ਬਖਸ਼ੀਸ਼ ਸਿੰਘ ਦੇ ਜਿਹੜਾ ਪਸ਼ੂਆਂ ਦਾ ਬਾੜਾ ਹੈ, ਇਸ 'ਚ ਇੱਕ ਕੱਟੀ ਉਸਦੇ ਮੂੰਹ 'ਤੇ ਖੂਨ ਵਗ ਰਿਹਾ ਸੀ ਤਾਂ ਦੂਸਰੀ ਇੱਕ ਗਾਂ ਦੇ ਗਲੇ 'ਤੇ ਉਹਨੇ ਪੰਜੇ। ਤਾਂ ਉਸ ਲੜਕੀ ਨੇ ਮੈਨੂੰ ਮੌਕੇ 'ਤੇ ਇਹਨਾਂ ਦੀ ਨੇ ਬਤਾਇਆ, ਦੱਸਿਆ ਕਿ ਇਹ ਜਿਹੜੀ ਇੱਥੇ ਨਾ ਇੱਕ ਬਿੱਲਾ, ਬਹੁਤ ਵੱਡਾ ਬਿੱਲਾ ਸੀਗਾ, ਤਾਂ ਉਹਨੇ ਮੇਰੇ ਜਦ ਮੈਂ ਅੰਦਰ ਵੜੀ ਤਾਂ ਉਹਦੇ ਸਾਡੇ ਜਾਨਵਰਾਂ ਨੂੰ ਪਕੜਿਆ ਸੀ। ਮੈਂ ਅੰਦਰ ਵੜੀ ਤਾਂ ਦੇਖ ਕੇ ਮੈਨੂੰ ਭੱਜ ਗਿਆ। ਮੈਂ ਉਸੇ ਟਾਈਮ ਅਨੁਮਾਨ ਲਗਾ ਲਿਆ ਵੀ ਇਹ ਬਿੱਲਾ ਨਹੀਂ ਹੈ, ਇਹ ਇੱਕ ਲੈਪਰਡ ਹੈ। ਅੱਜ ਕੱਲ੍ਹ ਇਸ ਤਰ੍ਹਾਂ ਹੈ ਕਿ ਸਰਦੀਆਂ ਦੇ ਮੌਸਮ 'ਚ ਜੰਗਲਾਂ 'ਚ ਘਾਹ ਔਰ ਪਾਣੀ ਦੀ ਥੋੜ੍ਹੀ ਕਮੀ ਹੋ ਜਾਂਦੀ, ਇਸ ਕਰਕੇ ਇਹ ਜੰਗਲੀ ਜਾਨਵਰ ਮੈਦਾਨੀ ਏਰੀਆ 'ਚ ਵਾਪਸ ਆ ਜਾਂਦੇ। ਇਸ ਉਹਨਾਂ ਦੇ ਪਿੱਛੇ ਹੀ ਉਹਨਾਂ ਦਾ ਲੈਪਰਡ ਆਪਣੇ ਸ਼ਿਕਾਰ ਦੀ ਤਲਾਸ਼ 'ਚ ਮੈਦਾਨੀ ਏਰੀਆ 'ਚ ਆ ਜਾਂਦੇ ਔਰ ਇਹ ਚੱਕਰ ਇਹ ਹੋਇਆ ਕਿ ਅੱਜ ਕੱਲ੍ਹ ਸ਼ਿਕਾਰੀਆਂ ਨੇ ਬਹੁਤ ਜ਼ਿਆਦਾ ਇਸ ਏਰੀਏ 'ਚ ਆਪਣਾ ਸ਼ਿਕਾਰ ਵਧਾਤਾ। ਪਿਛਲੇ ਦਿਨਾਂ 'ਚ 5 ਸਾਂਭਰ ਸਾਨੂੰ ਮਰੇ ਹੋਏ ਮਿਲੇ, ਇੱਕ ਦੀ ਲੱਤ ਕੱਟ ਗਈ। ਇਸ ਤਰ੍ਹਾਂ ਇਹ ਉਹ ਜਿਹੜਾ ਸ਼ਿਕਾਰ ਹੈ, ਉਹ ਇੱਧਰ ਉੱਧਰ ਬਿਖਰ ਗਿਆ ਔਰ ਜਿਹੜੇ ਲੈਪਰਡ ਹੈ, ਉਹ ਫਿਰ ਫੂਡ ਦੀ ਤਲਾਸ਼ 'ਚ ਪਸ਼ੂਆਂ ਦੇ ਬਾੜੇ ਤੱਕ ਪਹੁੰਚ ਗਏ ਔਰ ਰਾਤ ਉਹਨੇ ਜਿਹੜਾ ਅਟੈਕ ਕੀਤਾ, ਦੋ ਪਸ਼ੂ ਘਾਇਲ ਕਰ ਦਿੱਤੇ। ਇਸ ਦੀ ਜਾਣਕਾਰੀ ਮੈਂ ਵਾਈਲਡ ਲਾਈਫ ਡਿਪਾਰਟਮੈਂਟ ਨੂੰ ਔਰ DFO Kulraj Singh ਹੋਰਾਂ ਨੂੰ ਦੇ ਦਿੱਤੀ। ਮੌਕੇ ਤੇ ਉਹ ਪਹੁੰਚਣਗੇ ਥੋੜ੍ਹੀ ਦੇਰ ਤੱਕ, ਕਿਉਂਕਿ ਅੱਜ ਇੱਕ ਹੋਰ ਵੀ ਦੂਸਰੇ ਕੇਸ ਦਾ ਜਿਹੜੇ ਬੰਦੇ ਨੇ ਗੋਲੀ ਚਲਾਈ ਸੀ, ਉਹ ਬੰਦੇ ਨੂੰ ਵੀ ਉਹ ਡਿਟੈਕਟ ਕਰ ਰਹੇ, ਉਹ ਵੀ ਸ਼ਾਇਦ ਆਏਗਾ। ਤਾਂ ਸਾਰਾ ਮਾਮਲਾ ਵਾਈਲਡ ਲਾਈਫ ਔਰ ਸਾਡੇ ਧਿਆਨ 'ਚ ਹੈ। ਤੁਸੀਂ ਸਾਰੇ ਜਾਣਦੇ ਹੀ ਹੋ ਕਿ ਪਿਛਲੇ 30 ਸਾਲਾਂ ਤੋਂ ਅਸੀਂ ਇਸ ਕੰਮ 'ਚ ਲੱਗੇ ਹੋਏ। ਤਾਂ ਜਲਦੀ ਹੀ ਇਸ ਨੂੰ ਇਹਦਾ ਮੈਨ ਐਨੀਮਲ ਕਨਫਲਿਕਟ ਨੂੰ ਦੂਰ ਕਰਨ ਲਈ ਕੋਸ਼ਿਸ਼ਾਂ ਜਾਰੀ ਹੈ। ਪਿੰਜਰਾ ਲਗਾਉਣ ਦੀ ਹਾਲਾਤ ਦੇਖਦੇ ਹਾਂ ਕਿ ਰਾਤ ਵੈਸੇ ਦੂਸਰਾ ਅਟੈਕ ਉਹਨੇ ਦੁਬਾਰਾ ਫਿਰ ਕੀਤਾ ਔਰ ਪਿੰਜਰੇ ਵੱਲ ਲਈ ਬੰਦੇ ਭੇਜਤੇ ਰੋਪੜ, ਪਿੰਜਰਾ ਸ਼ਾਮ ਤੱਕ ਲੱਗ ਜਾਏਗਾ। ਦੇਖਦੇ ਹਾਂ ਵੀ ਵੈਸੇ ਪਿੰਜਰਾ ਅੱਜ ਤੱਕ ਜਿੰਨੇ ਵੀ ਲੱਗੇ, 15 ਪਿੰਜਰੇ 'ਚੋਂ ਸਿਰਫ 2 ਲੈਪਰਡ ਪਿੰਜਰੇ 'ਚ ਫਸੇ, ਕਿਉਂਕਿ ਪਿੰਜਰਾ ਦੇਖ ਕੇ ਵੀ ਲੈਪਰਡ ਡਰ ਜਾਂਦਾ, ਫਿਰ ਉਹ ਨਜ਼ਦੀਕ ਨਹੀਂ ਆਉਂਦਾ। ਇੱਕ NFL ਦੇ ਅੰਦਰ, ਇੱਕ ITI ਦੇ ਅੰਦਰ 2 ਲੈਪਰਡ ਪਕੜੇ ਗਏ। ਪਿੰਜਰਾ ਸ਼ਾਮ ਤੱਕ ਲੱਗ ਜਾਏਗਾ। ਬਾਕੀ ਦੇਖਦੇ ਹਾਂ ਵੀ ਕਿਆ।
ਨਾਮ ਬੋਲੋ।
ਮਮਤਾ ਦੇਵੀ।
ਮਮਤਾ, ਦੱਸੋ ਕੀ ਦੇਖਿਆ ਤੁਸੀਂ ਰਾਤ ਤੁਹਾਡੇ ਬਾੜੇ 'ਚ ਤੇਂਦੂਆ ਆ ਗਿਆ ਸੀ, ਕੀ ਦੇਖਿਆ?
ਹਾਂ, ਮੈਂ ਨਾ ਬੇਟੀ ਆਈ ਇਹਨਾਂ ਦੀ ਨੱਠ ਕੇ ਨੇ ਗੁਆਂਢੀਆਂ ਦੀ ਨਾਲ ਦੀ ਨਾ, ਉਹ ਕਹਿੰਦੀ ਵੀ ਚਾਚੀ ਜੀ, ਤੁਹਾਡੀ ਗਾਈਆਂ ਬਹੁਤ ਰੜਾ ਰਹੀਆਂ। ਤੇ ਅਸੀਂ ਦੋਨੇ ਜਣੀਆਂ ਇਹ ਕਿ ਪਹਿਲੇ ਕੁੜੀ ਇਹ ਚੱਲ ਗਈ, ਇਹ ਜਾ ਕੇ ਦੇਖੇ ਨਾ, ਇਹਨੂੰ ਪਰਦਾ ਚੁੱਕਣ ਲੱਗੀ ਤੇ ਮੈਂ ਵੀ ਜਦ ਨੂੰ ਪਹੁੰਚ ਗਈ। ਵੀ ਮੈਂ ਇਹਨੂੰ ਕਹਿੰਦੀ ਕਿਆ ਹੈ? ਮੈਂ ਕਿਹਾ ਮੰਜੂ ਬੇਟਾ ਕਿਆ ਗਾ? ਕਹਿੰਦੀ ਚਾਚੀ ਅੱਜ ਮੈਂ ਦੇਖਿਆ ਕਰਦੀ। ਜਦ ਇਹਨੇ ਬੈਟਰੀ ਫੋਨ ਦੀ, ਮੋਬਾਈਲ ਦੀ ਬੈਟਰੀ ਬਾਲ ਕੇ ਦੇਖ ਰਹੀ ਸੀ ਨਾ, ਤਾਂ ਇਹਨੂੰ ਦਿਖੇ ਨਹੀਂ। ਫਿਰ ਦਿਖੇ ਤਾਂ ਕਹਿੰਦੀ ਬਿੱਲੀ ਹੈ ਚਾਚੀ ਜੀ। ਫਿਰ ਮੈਂ ਬੋਲੇ ਨਹੀਂ, ਬਿੱਲੀ ਨਹੀਂ ਹੈ ਪੁੱਤ, ਇਹ ਬਿੱਲਾ ਹੈ ਵੱਡਾ। ਮੈਂ ਇੱਦਾਂ ਹੀ ਇਹਨੂੰ ਬੋਲੇ। ਫਿਰ ਇਹ ਕਹਿੰਦੀ ਮੈਂ ਕਿਹਾ ਮੋਬਾਈਲ ਦੇ ਦੇ, ਮੈਂ ਲਾਈਟ ਬਾਲਾਂ ਉੱਧਰ ਦੀ ਪਸ਼ੂਆਂ ਵਾਲੇ ਦੀ। ਤਾਂ ਇਹ ਨਾ ਮੈਨੂੰ ਮੋਬਾਈਲ ਦਿੱਤਾ, ਉਹ ਮੇਰੇ ਨਾਲ ਤੇ ਹੋ ਕੇ ਚੱਲ ਗਏ। ਫਿਰ ਮੈਂ ਸਵਾਰ ਕੇ ਦੇਖਿਆ ਨਹੀਂ ਉਹ ਇੱਦਾਂ ਉੱਧਰ ਬਿੱਲਾ ਥਾ। ਮੈਂ ਬਿੱਲਾ ਹੀ ਕਿਹਾ ਇਹਨੂੰ ਬੇਟੀ ਨੂੰ, ਕਹਿੰਦੀ ਨਹੀਂ ਚਾਚੀ, ਬਿੱਲੀ ਹੈ ਛੋਟੀ ਜਿਹੀ। ਮੈਂ ਕਿਹਾ ਨਹੀਂ, ਵੱਡਾ ਬਿੱਲਾ ਗਾ ਇਹ ਤਾਂ। ਬਸ ਇੰਨੀ ਗੱਲ ਹੋਈ। ਜਦ ਇਹਨੂੰ ਸਾਰੇ ਜਦ ਦੇਖੇ ਤਾਂ ਖੂਨੋ ਖੂਨ ਹੋਏ ਵਾ ਗਾਈਆਂ ਛੋਟੀ ਕੱਟੀ ਦੇ। ਔਰ ਮੈਂ ਆਪਣੀ ਗਾਂ ਤਾਂ ਬਾਅਦ ਮੈਂ ਦੇਖੀ ਨਾ ਉਹ ਵੱਛੀ ਡੱਬੋ ਨੂੰ, ਉਦੋਂ ਬਾਅਦ ਵਿੱਚ ਦੇਖਿਆ ਉਹਨੂੰ ਅਸੀਂ ਵੀ। ਜਦ ਇਹ ਕਹਿੰਦੀ ਚਾਚੀ ਨਹੀਂ, ਇੱਥੇ ਵੀ ਖੂਨ ਡਿੱਗ ਰਿਹਾ ਹੈ, ਕਹਿੰਦੀ ਦੇਖੋ ਸਹੀ ਸਵਾਰ ਕੇ। ਹਾਂਜੀ, ਸਾਰੀਆਂ ਗਾਈਆਂ ਐਸੇ ਇੱਧਰ ਰੜਾਣ ਨੇ ਜਦੋਂ ਪਤਾ ਨਹੀਂ। ਜਦ ਮੈਂ ਗਈ ਤੇ ਇੱਕ ਗਾਂ ਤਾਂ ਸੁੰਕਾ ਹੀ ਮਾਰਾ ਵੀ ਪਤਾ ਨਹੀਂ ਕਿਆ ਪਸ਼ੂ ਜਾਨਵਰ ਆ ਗਏ ਅੰਦਰ ਸਾਡੇ। ਬਸ ਇੱਦਾਂ ਹੀ ਇਹ ਇੰਨੀ ਗੱਲ ਹੋਈ। ਫਿਰ ਜਦ ਸਾਰੇ ਅਸੀਂ ਇਕੱਠੇ ਹੋ ਗਏ ਉੱਧਰ, ਮੈਂ ਇਹਨਾਂ ਨੂੰ ਉਠਾ ਲਿਆ ਕੇ, ਇਹ ਸੋ ਗਏ ਵੀ ਥੇ। ਮੈਂ ਇਹਨਾਂ ਨੂੰ ਉਠਾ ਲਿਆ ਆ ਕੇ, ਮੈਂ ਕਿਹਾ ਵੀ ਤੁਸੀਂ ਇਹ ਦੇਖੋ ਆ ਕੇ, ਖੂਨ ਖੂਨ ਹੋ ਗਏ ਸਾਡੇ ਪਸ਼ੂਆਂ ਦਾ, ਵੀ ਦੇਖੋ ਕਿਆ ਹੈ ਬਿੱਲਾ ਜੀ, ਇਹਦਾ ਪਤਾ ਨਹੀਂ ਵੜ ਗਿਆ ਵਾ ਕੇ ਅੰਦਰ। ਇੱਕ ਦੋ ਤੇ ਕੀਤਾ ਹੈ। ਹਾਂਜੀ, ਦੋ ਤੇ ਕੀਤਾ। ਹਾਂਜੀ, ਠੀਕ।
ਰਮਨੀਤ ਜੀ, ਦੱਸੋ ਰਾਤ ਕਿੱਦਾਂ ਪਤਾ ਲੱਗਿਆ?
ਸਾਨੂੰ ਇੱਦਾਂ ਲੱਗਿਆ ਪਤਾ ਸਾਡੇ ਨਾਲ ਜਿੱਦਾਂ ਹੁਣ ਆਪਾਂ ਬੰਨ੍ਹ ਕੇ ਚਲੇ ਗਏ ਆ ਡੰਗਰ। ਡੰਗਰ ਬੰਨ੍ਹਣ ਦੇ ਬਾਅਦ ਸਾਡੀ ਭਤੀਜੀ ਆ, ਇਹਨਾਂ ਦਾ ਘਰ ਹੈ ਨਾਲ ਹੀ, ਤਾਂ ਉਹਨੇ ਸ਼ੋਰ ਮਚਾਇਆ ਇੱਕਦਮ ਜਾ ਕੇ ਵੀ ਤੁਹਾਡੇ ਡੰਗਰਾਂ ਦੇਖੋ ਕਿਆ ਹੋਇਆ। ਤਾਂ ਜਦ ਜਦੋਂ ਡੰਗਰਾਂ ਨੂੰ ਦੇਖਣ ਆਏ ਤਾਂ ਦੇਖਿਆ ਮੇਰੀ ਘਰ ਵਾਲੀ ਆ ਕੇ, ਉਹਨੇ ਦੇਖਿਆ ਇੱਥੇ ਨਾਲ ਮੇਰੀ ਭਤੀਜੀ ਆਈ, ਲਾਈਟ ਲੂਟ ਬਾਲੀ, ਜਦੋਂ ਉੱਥੇ ਬਿੱਲਾ ਜਿਹਾ ਬੈਠਾ, ਬਿੱਲਾ ਜਿਹਾ, ਬਿੱਲਾ ਟਾਈਪ। ਤਾਂ ਉਹ ਕੱਟੀ ਸਾਡੀ ਇੱਥੇ ਬੱਝੀ ਦੀ, ਕੱਟੀ ਦਾ ਮੂੰਹ ਪਿਆ, ਉੱਥੋਂ ਨਿਕਲ ਗਿਆ ਉੱਥੋਂ, ਤਾਂ ਉਹਦੇ ਮੂੰਹ 'ਤੇ ਚੱਲਿਆ, ਖੂਨ ਲੱਗਿਆ। ਉਹ ਕਹਿੰਦੀ ਖੂਨ ਚੱਲਿਆ ਵਾ। ਮੈਂ ਜਦੋਂ ਆ ਗਿਆ ਮੁੜ ਕੇ, ਮੈਂ ਕਿਹਾ ਖੂਨ ਲੱਗਿਆ। ਜਦ ਦੇਖਿਆ ਦੂਜੀ ਵੱਛੀ ਦੇ ਵੀ, ਫਿਰ ਦੇਖਿਆ ਤਾਂ ਇੰਨੀ ਦੇਰ ਨੂੰ ਭੱਜ ਗਿਆ, ਭੱਜ ਕੇ ਨਾ ਇੱਧਰ ਬੈਠ ਗਿਆ। ਬੈਠਣ ਦੇ ਬਾਅਦ ਸਾਲਾ ਪਤਾ ਨਹੀਂ ਲੱਗਿਆ ਤੇ ਫਿਰ ਉੱਧਰ ਦੇਖਦੇ ਰਹੇ, ਦੇਖਦੇ ਲੱਭਦੇ ਕਿਤੇ ਲੱਭਿਆ, ਫਿਰ ਕਹਿੰਦੇ ਕੋਈ ਕਹਿੰਦਾ ਉੱਧਰ, ਕੋਈ ਉੱਧਰ ਦੇਖਿਆ, ਉੱਦਾਂ ਗਿੱਦੜ ਟਾਈਪ, ਜਿੱਦਾਂ ਗਿੱਦੜ ਟਾਈਪ ਹੁੰਦਾ। ਉਸ ਤੋਂ ਬਾਅਦ ਕਿੰਨੀ ਦੇਰ ਦੇਖਦੇ ਰਹੇ, ਬੈਟਰੀ ਬੂਟਰੀ ਬਾਅਦ ਅੱਖਾਂ ਚਮਕਦੀਆਂ ਰਹੀਆਂ। ਅੱਖਾਂ ਚਮਕਣ ਤੋਂ ਬਾਅਦ ਫਿਰ ਉਹ ਦੇਖਦੇ ਦੇਖਦੇ ਤੇ ਸਾਲਾ ਇੱਧਰ ਨੂੰ ਚੱਲ ਕੇ ਲੱਭਿਆ ਨਹੀਂ ਮੁੜ ਕੇ।
ਕਿੰਨੇ ਕੁ ਜਾਨਵਰ ਬੰਨੇ ਹੋਏ ਸੀ?
ਇੱਥੇ ਦੇਖੋ ਜੀ 10-12 ਡੰਗਰ ਦੇ ਸਾਡੇ ਇੱਥੇ ਬੱਝੇ ਹੋਏ, ਇਸ ਕਰਕੇ ਬਚਾਅ ਹੋ ਗਿਆ ਜੀ। ਇੱਕ ਅੱਧਾ ਡੰਗਰ ਉਹਨਾਂ ਦਾ ਮਾਰਿਆ ਉਹਨਾਂ ਨੇ, ਇਕੱਠੇ ਇਹਨਾਂ ਰੌਲਾ ਪਾਇਆ ਡੰਗਰਾਂ, ਹਾਂ, ਇੱਕ ਦੋ ਖੁਰਲੇ ਵੜ ਗਏ, 6-7 ਗਾਈਆਂ ਦੀਆਂ, 2-3 ਮੱਝਾਂ ਦੀਆਂ। ਠੀਕ ਹੈ ਜੀ।
ਤੇ ਜਾਣਕਾਰੀ ਦਿੱਤੀ ਮਹਿਕਮੇ ਨੂੰ ਤੁਸੀਂ ਇਹਦੇ ਬਾਰੇ?
ਇਹਨਾਂ ਤਾਂ ਆਪਾਂ ਪ੍ਰੈਸ ਵਾਲੇ ਤੇ ਬਾਕੀ ਕਿਸੇ ਨੂੰ ਹਾਲੇ ਗੱਲ ਨਹੀਂ ਕੀਤੀ ਗਈ।
ਹਾਂ,
ਦੱਸੋ ਕਿਹਨੂੰ ਕਹਿਣਾ, ਉਹਨੂੰ ਕਹਿ ਦਿੰਦੇ, ਤੁਸੀਂ ਦੱਸੋ।
ਕਾਫੀ ਵੱਡਾ ਸੀ, ਕੀ ਜਾਣਕਾਰੀ?
ਕਹਿੰਦੇ ਜੀ ਬਿੱਲੀ ਟਾਈਪ, ਬਿੱਲੀ ਟਾਈਪ। ਮੈਂ ਤਾਂ ਦੇਖਿਆ ਮੇਰੇ ਘਰ ਵਾਲੇ ਨੇ ਔਰ ਮੇਰੀ ਭਤੀਜੀ ਨੇ ਦੇਖਿਆ, ਔਰ ਮੇਰੇ ਭਤੀਜੇ ਨੇ ਦੇਖਿਆ ਉਹਨਾਂ ਨੇ, ਉਹ ਉਹਨਾਂ ਦੇ ਬਿਲਕੁਲ ਕੋਲ ਇੱਥੋਂ ਦੇਖਿਆ ਉਹਨਾਂ ਨੇ, ਇੱਥੇ ਵੀ ਇੱਥੋਂ ਉਹ ਸੋਚਿਆ ਬਿੱਲੀ ਹੈ ਕੋਈ, ਕੋਈ ਕਹਿੰਦਾ ਬਿੱਲਾ ਹੈ ਬਿੱਲਾ।
ਹਾਂ,
ਉਹਦੇ ਜਦੋਂ ਦੇਖਿਆ ਗਲ ਨੂੰ ਫਿਰ ਲੱਗਿਆ ਪਤਾ ਵੀ ਨਹੀਂ ਇਹ ਤੇਂਦੂਆ ਹੈ। ਠੀਕ ਹੈ ਜੀ। ਬਾਕੀ ਇਹ ਝਾੜੀਆਂ ਬਹੁਤ ਹੈ, ਝਾੜੀਆਂ ਕਰਕੇ ਬੁਰਾ ਹਾਲ ਹੈ। ਹਾਂ ਜੰਗਲ ਆ, ਜੰਗਲ।
ਜੰਗਲ ਦੇ ਨਾਲ ਨਾਲ
ਅਸੀਂ ਤਾਂ ਪਹਿਲੀ ਵਾਰ ਦੇਖਿਆ, ਕਦੇ ਦੇਖਿਆ ਵੀ ਨਹੀਂ ਤਾਂ ਕਿਸੇ ਸੁਣਦੇ ਸੀ ਪਹਿਲਾਂ ਤੇਂਦੂਆ ਜੀ, ਤੇਂਦੂਆ ਜੀ, ਪਰ ਦੇਖਿਆ ਨਹੀਂ ਤਾਂ ਇਸ ਪਹਿਲੀ ਵਾਰ।
ਹੁਣ ਤੁਹਾਡੇ ਜਾਨਵਰਾਂ ਪੈ ਕੇ ਤਾਂ ਪਤਾ ਲੱਗਿਆ।
ਹਾਂ ਤਾਂ ਪਤਾ ਲੱਗਿਆ ਜੀ, ਨਹੀਂ ਤਾਂ ਨਹੀਂ ਪਤਾ ਸਾਨੂੰ ਪਿਆ ਵੀ ਕਿਵੇਂ ਗਿਆ ਜੀ। ਹਾਂ।
ਮਾਂ ਮਰ ਗਈ ਸੀ ਵਿਚਾਰੀ ਦੀ, 2 ਮਹੀਨੇ ਦੀ ਜਦ ਬਲੈਕ ਲਗਾਈ।
ਕੋਈ ਨਹੀਂ, ਕੋਈ ਨਹੀਂ, ਬੈਠ ਬੈਠ। ਇਹ ਕੱਟੀ ਤਗੜੀ ਆ, ਉਹਦਾ ਤਾਂ ਬਚ ਗਈ। ਹਾਂ, ਇਹ ਕੱਟੀ ਤਗੜੀ
ਆਹੋ, ਨਹੀਂ ਤੇ ਲੈ ਜਾਣੇ ਸੀ ਉਹਨੇ।
ਡੰਡਾ ਲੈ ਲਿਆ, ਆਹ ਡੰਡਾ ਪਿਆ ਯਾਰ ਇੱਥੇ, ਇੱਥੇ ਟੰਗ ਦੇ। ਪਸ਼ੂ ਇਹ ਸਾਰੇ ਬਾਕੀ ਜਾਨਵਰ ਕਿੱਥੇ ਗਏ?
ਬਾਕੀ ਛੱਡੀ ਹੋਈ ਚਲ ਗਈ।
ਚੋਰ ਫੇਰ ਔਰ ਡੰਡਾ ਹੈ ਛੋਟੀ ਉਮਰ ਦਾ ਸ਼ੇਰਗਿੱਲ ਫੇਜ਼ 2 ਰਾਮਪੁਰ ਸਾਨੀ ਪਿੰਡ। ਇਸ ਜਗ੍ਹਾ ਤੇ ਤੇਂਦੂਆ ਪਸ਼ੂਓਂ ਕੇ ਬਾੜੇ में।
ਅੱਛਾ, ਠੀਕ ਹੈ, ਠੀਕ ਹੈ। ਉਹ ਦਰਵਾਜ਼ਾ ਜਿਹਾ ਬਣ ਜਾਵੇ, ਗੱਲ ਖਤਮ ਹੈ।
ਬਚਾਓ ਹੋ ਗਈ, ਬਹੁਤ ਬਚਾਓ ਗਈ। ਕੱਟੀ ਦੀ ਖਾਦੀ ਹੈ ਤੇ ਸਾਡੀ
ਕੁੱਤਾ ਪਿਆ ਉੱਥੇ।
ਇਹ ਪਿਆ ਕਰਕੇ ਫਿਰ ਪਹਿਲਾਂ ਉਹਦੀ ਮੁਸਕਾਨ।
ਅੱਛਾ ਅੱਛਾ। ਹਾਂ, ਠੀਕ।
ਥੱਲੇ ਕਰ ਤੇ ਕੱਟੀ ਹੋ ਗਈ, ਕੱਟੀ ਹੋ ਗਈ।
ਹਾਂ ਹਾਂ ਹਾਂ, ਠੀਕ। ਹਾਂ, ਉਹ ਤਾਂ ਫਿਰ
ਇਹਨਾਂ ਦਾ ਪਤਾ ਨਹੀਂ ਲੱਗਿਆ ਤਾਂ ਬਾਅਦ ਚ ਲੱਗਿਆ ਪਤਾ।
ਡਾਕਟਰ ਨੂੰ ਕਹਿ ਤਾ ਉੱਦਾਂ।
ਹਾਂ, ਡਾਕਟਰ ਆਉਣ ਲੱਗਿਆ।
ਕਿੱਦਾਂ ਪਤਾ ਲੱਗਿਆ ਤੁਹਾਨੂੰ ਵੀ ਤੁਸੀਂ ਮੌਕੇ ਤੇ ਰਾਤ ਪਹੁੰਚੇ ਸੀਗੇ?
ਰਾਤ ਮੈਨੂੰ ਜਦ ਸੂਚਨਾ ਮਿਲੀ, ਮੈਂ ਮੌਕੇ 'ਤੇ ਪਹੁੰਚਿਆ 9:15 ਵਜੇ। ਦੇਖਿਆ ਤਾਂ ਇਹ ਇਹਨਾਂ ਦਾ ਬਖਸ਼ੀਸ਼ ਸਿੰਘ ਦੇ ਜਿਹੜਾ ਪਸ਼ੂਆਂ ਦਾ ਬਾੜਾ ਹੈ, ਇਸ 'ਚ ਇੱਕ ਕੱਟੀ, ਉਸਦੇ ਮੂੰਹ 'ਤੇ ਖੂਨ ਵਗ ਰਿਹਾ ਸੀ, ਤਾਂ ਦੂਸਰੀ ਇੱਕ ਗਾਂ ਦੇ ਗਲੇ 'ਤੇ ਉਹਨੇ ਪੰਜੇ। ਤਾਂ ਉਸ ਲੜਕੀ ਨੇ ਮੈਨੂੰ ਮੌਕੇ 'ਤੇ ਇਹਨਾਂ ਦੀ ਨੇ ਬਤਾਇਆ, ਦੱਸਿਆ ਕਿ ਇਹ ਜਿਹੜੀ ਇੱਥੇ ਨਾ ਇੱਕ ਬਿੱਲਾ, ਬਹੁਤ ਵੱਡਾ ਬਿੱਲਾ ਸੀਗਾ, ਤਾਂ ਉਹਨੇ ਮੇਰੇ ਜਦ ਮੈਂ ਅੰਦਰ ਵੜੀ ਤਾਂ ਉਹਦੇ ਸਾਡੇ ਜਾਨਵਰਾਂ ਨੂੰ ਪਕੜਿਆ ਸੀ, ਮੈਂ ਅੰਦਰ ਵੜੀ ਤਾਂ ਦੇਖ ਕੇ ਮੈਨੂੰ ਭੱਜ ਗਿਆ। ਮੈਂ ਉਸੇ ਟਾਈਮ ਅਨੁਮਾਨ ਲਗਾ ਲਿਆ ਵੀ ਇਹ ਬਿੱਲਾ ਨਹੀਂ ਹੈ, ਇਹ ਇੱਕ ਲੈਪਰਡ ਹੈ। ਅੱਜ ਕੱਲ੍ਹ ਇਸ ਤਰ੍ਹਾਂ ਹੈ ਕਿ ਸਰਦੀਆਂ ਦੇ ਮੌਸਮ 'ਚ ਜੰਗਲਾਂ 'ਚ ਘਾਹ ਔਰ ਪਾਣੀ ਦੀ ਥੋੜ੍ਹੀ ਕਮੀ ਹੋ ਜਾਂਦੀ, ਇਸ ਕਰਕੇ ਇਹ ਜੰਗਲੀ ਜਾਨਵਰ ਮੈਦਾਨੀ ਏਰੀਆ 'ਚ ਵਾਪਸ ਆ ਜਾਂਦੇ। ਇਸ ਉਹਨਾਂ ਦੇ ਪਿੱਛੇ ਹੀ ਉਹਨਾਂ ਦਾ ਲੈਪਰਡ ਆਪਣੇ ਸ਼ਿਕਾਰ ਦੀ ਤਲਾਸ਼ 'ਚ ਮੈਦਾਨੀ ਏਰੀਆ 'ਚ ਆ ਜਾਂਦੇ। ਔਰ ਚੱਕਰ ਇਹ ਹੋਇਆ ਕਿ ਅੱਜ ਕੱਲ੍ਹ ਸ਼ਿਕਾਰੀਆਂ ਨੇ ਬਹੁਤ ਜ਼ਿਆਦਾ ਇਸ ਏਰੀਏ 'ਚ ਆਪਣਾ ਸ਼ਿਕਾਰ ਵਧਾਤਾ। ਪਿਛਲੇ ਦਿਨਾਂ 'ਚ ਪੰਜ ਸਾਂਭਰ ਸਾਨੂੰ ਮਰੇ ਹੋਏ ਮਿਲੇ, ਇੱਕ ਦੀ ਲੱਤ ਕੱਟ ਗਈ। ਇਸ ਤਰ੍ਹਾਂ ਇਹ ਉਹ ਜਿਹੜਾ ਸ਼ਿਕਾਰ ਹੈ ਉਹ ਇੱਧਰ ਉੱਧਰ ਬਿਖਰ ਗਿਆ, ਔਰ ਜਿਹੜੇ ਲੈਪਰਡ ਹੈ ਉਹ ਫਿਰ ਫੂਡ ਦੀ ਤਲਾਸ਼ 'ਚ ਪਸ਼ੂਆਂ ਦੇ ਬਾੜੇ ਤੱਕ ਪਹੁੰਚ ਗਏ ਔਰ ਰਾਤ ਉਹਨੇ ਜਿਹੜਾ ਅਟੈਕ ਕੀਤਾ, ਦੋ ਪਸ਼ੂ ਘਾਇਲ ਕਰ ਦਿੱਤੇ। ਇਸ ਦੀ ਜਾਣਕਾਰੀ ਮੈਂ ਵਾਈਲਡ ਲਾਈਫ ਡਿਪਾਰਟਮੈਂਟ ਨੂੰ ਔਰ DFO Kulraj Singh ਹੋਰਾਂ ਨੂੰ ਦੇ ਦਿੱਤੀ। ਮੌਕੇ 'ਤੇ ਉਹ ਪਹੁੰਚਣਗੇ ਥੋੜ੍ਹੀ ਦੇਰ ਤੱਕ, ਕਿਉਂਕਿ ਅੱਜ ਇੱਕ ਹੋਰ ਵੀ ਦੂਸਰੇ ਕੇਸ ਦਾ ਜਿਹੜੇ ਬੰਦੇ ਨੇ ਗੋਲੀ ਚਲਾਈ ਸੀ ਉਹ ਬੰਦੇ ਨੂੰ ਵੀ ਉਹ ਡਿਟੈਕਟ ਕਰ ਰਹੇ, ਉਹ ਵੀ ਸ਼ਾਇਦ ਆਏਗਾ। ਤਾਂ ਸਾਰਾ ਮਾਮਲਾ ਵਾਈਲਡ ਲਾਈਫ ਔਰ ਸਾਡੇ ਧਿਆਨ 'ਚ ਹੈ। ਤੁਸੀਂ ਸਾਰੇ ਜਾਣਦੇ ਹੀ ਹੋ ਕਿ ਪਿਛਲੇ 30 ਸਾਲਾਂ ਤੋਂ ਅਸੀਂ ਇਸ ਕੰਮ 'ਚ ਲੱਗੇ ਹੋਏ। ਤਾਂ ਜਲਦੀ ਹੀ ਇਸ ਨੂੰ ਇਹਦਾ ਮੈਨ ਐਨੀਮਲ ਕਨਫਲਿਕਟ ਨੂੰ ਦੂਰ ਕਰਨ ਲਈ ਕੋਸ਼ਿਸ਼ਾਂ ਜਾਰੀ ਹੈ।
ਕਿੰਨਾ ਸੀਗਾ ਜੀ?
ਪਿੰਜਰਾ ਲਗਾਉਣ ਦੀ ਹਾਲਾਤ ਦੇਖਦੇ ਹਾਂ ਕਿ ਰਾਤ ਵੈਸੇ ਦੂਸਰਾ ਅਟੈਕ ਉਹਨੇ ਦੁਬਾਰਾ ਫੇਰ ਕੀਤਾ ਔਰ ਪਿੰਜਰੇ ਵੱਲ ਲਈ ਬੰਦੇ ਭੇਜਤੇ ਰੋਪੜ, ਪਿੰਜਰਾ ਸ਼ਾਮ ਤੱਕ ਲੱਗ ਜਾਏਗਾ। ਦੇਖਦੇ ਹਾਂ ਵੀ ਵੈਸੇ ਪਿੰਜਰਾ ਅੱਜ ਤੱਕ ਜਿੰਨੇ ਵੀ ਲੱਗੇ 15 ਪਿੰਜਰੇ ਤੋਂ ਸਿਰਫ 2 ਲੈਪਰਡ ਪਿੰਜਰੇ 'ਚ ਫਸੇ, ਕਿਉਂਕਿ ਪਿੰਜਰਾ ਦੇਖ ਕੇ ਵੀ ਲੈਪਰਡ ਡਰ ਜਾਂਦਾ, ਫਿਰ ਉਹ ਨਜ਼ਦੀਕ ਨਹੀਂ ਆਉਂਦਾ। ਇੱਕ NFL ਦੇ ਅੰਦਰ, ਇੱਕ ITI ਦੇ ਅੰਦਰ 2 ਲੈਪਰਡ ਪਕੜੇ ਗਏ। ਪਿੰਜਰਾ ਸ਼ਾਮ ਤੱਕ ਲੱਗ ਜਾਏਗਾ, ਬਾਕੀ ਦੇਖਦੇ ਹਾਂ ਵੀ ਕਿਆ।
ਨਾਮ ਬੋਲੋ।
ਮਮਤਾ ਦੀ।
ਮਮਤਾ, ਦੱਸੋ ਕੀ ਦੇਖਿਆ ਤੁਸੀਂ ਰਾਤ ਨੂੰ ਤੁਹਾਡੇ ਬਾੜੇ 'ਚ ਤੇਂਦੂਆ ਆ ਗਿਆ ਸੀ, ਕੀ ਦੇਖਿਆ?
ਹਾਂ, ਮੈਂ ਨਾ ਬੇਟੀ ਆਈ ਇਹਨਾਂ ਦੀ ਨੱਠ ਕੇ ਆਏ ਨੇ ਗੁਆਂਢੀਆਂ ਦੀ ਨਾਲ ਦੀ ਨਾ, ਉਹ ਕਹਿੰਦੀ ਵੀ ਚਾਚੀ ਜੀ ਤੁਹਾਡੀ ਗਾਈਆਂ ਬਹੁਤ ਰੜਾ ਰਹੀਆਂ ਕਿ ਅਸੀਂ ਦੋਨੇ ਜਣੀਆਂ ਇਹ ਕਿ ਪਹਿਲੇ ਕੁੜੀ ਇਹ ਚੱਲ ਗਈ, ਇਹ ਜਾ ਕੇ ਦੇਖੇ ਨਾ, ਇਹਨੂੰ ਪਰਦਾ ਚੁੱਕਣ ਲੱਗੀ ਤੇ ਮੈਂ ਵੀ ਜਦ ਨੂੰ ਪਹੁੰਚ ਗਈ। ਫਿਰ ਮੈਂ ਇਹਨੂੰ ਕਹਿੰਦੀ ਕਿਆ ਹੈ? ਮੈਂ ਕਿਹਾ ਮੰਜੂ ਬੇਟਾ ਕਿਆ ਗਾ? ਕਹਿੰਦੀ ਚਾਚੀ ਹਜੇ ਮੈਂ ਦੇਖਿਆ ਕਰਦੀ। ਜਦ ਇਹਨੇ ਬੈਟਰੀ ਫੋਨ ਦੀ ਮੋਬਾਈਲ ਦੀ ਬੈਟਰੀ ਬਾਲ ਕੇ ਦੇਖ ਰਹੀ ਸੀ ਨਾ, ਤਾਂ ਇਹਨੂੰ ਦਿਖੇ ਨਹੀਂ। ਫਿਰ ਦਿਖੇ ਤਾਂ ਕਹਿੰਦੀ ਬਿੱਲੀ ਹੈ ਚਾਚੀ ਜੀ। ਫਿਰ ਮੈਂ ਬੋਲਿਆ ਨਹੀਂ ਬਿੱਲੀ ਨਹੀਂ ਹੈ ਪੁੱਤ, ਇਹ ਬਿੱਲਾ ਹੈ ਵੱਡਾ। ਮੈਂ ਇੱਦਾਂ ਹੀ ਇਹਨੂੰ ਬੋਲਿਆ। ਫਿਰ ਇਹ ਕਹਿੰਦੀ ਮੈਂ ਕਿਹਾ ਮੋਬਾਈਲ ਦੇ ਦੇ, ਮੈਂ ਲਾਈਟ ਬਾਲਾਂ ਉੱਧਰ ਦੀ ਪਸ਼ੂਆਂ ਵਾਲੇ ਦੀ। ਤਾਂ ਇਹ ਨਾ ਮੈਨੂੰ ਮੋਬਾਈਲ ਦਿੱਤਾ, ਉਹ ਮੇਰੇ ਨਾਲ ਤੇ ਹੋ ਕੇ ਚੱਲ ਗਏ। ਫਿਰ ਮੈਂ ਸਵਾਰ ਕੇ ਦੇਖਿਆ ਨਹੀਂ ਉਹ ਇੱਦਾਂ ਉੱਦਾਂ ਬਿੱਲਾ ਥਾ। ਮੈਂ ਬਿੱਲਾ ਹੀ ਕਿਹਾ ਇਹਨੂੰ ਬੇਟੀ ਨੂੰ, ਕਹਿੰਦੀ ਨਹੀਂ ਚਾਚੀ ਬਿੱਲੀ ਹੈ ਛੋਟੀ ਜਿਹੀ। ਮੈਂ ਕਿਹਾ ਨਹੀਂ ਵੱਡਾ ਬਿੱਲਾ ਗਾ ਇਹ ਤਾਂ। ਬਸ ਇੰਨੀ ਗੱਲ ਹੋਈ। ਜਦ ਇਹਨੂੰ ਸਾਰੇ ਜਦ ਦੇਖੇ ਤਾਂ ਖੂਨੋ ਖੂਨ ਹੋਏ ਵਾ ਗਾਈਆਂ ਛੋਟੀ ਕੱਟੀ ਦੇ। ਔਰ ਮੈਂ ਆਪਣੀ ਗਾਂ ਤੋਂ ਬਾਅਦ ਮੈਂ ਦੇਖੀ ਨਾ ਉਹ ਵੱਛੀ ਡੱਬੋ ਨੂੰ, ਉਦੋਂ ਬਾਅਦ ਵਿੱਚ ਦੇਖਿਆ ਉਹਨੂੰ ਅਸੀਂ ਵੀ। ਜਦ ਇਹ ਕਹਿੰਦੀ ਚਾਚੀ ਨਹੀਂ ਇੱਥੇ ਵੀ ਖੂਨ ਡਿੱਗ ਰਿਹਾ ਹੈ, ਕਹਿੰਦੀ ਦੇਖੋ ਸਹੀ ਸਵਾਰ ਕੇ। ਹਾਂਜੀ, ਸਾਰੀਆਂ ਗਾਈਆਂ ਐਸੇ ਇੱਧਰ ਰੜਾਣ ਨੇ ਜਿੱਦਾਂ ਪਤਾ ਨਹੀਂ। ਜਦ ਮੈਂ ਗਈ ਤੇ ਇੱਕ ਗਾਂ ਤਾਂ ਸੂੰਕਾ ਹੀ ਮਾਰਾ ਵੀ ਪਤਾ ਨਹੀਂ ਕਿਆ ਪਸ਼ੂ ਜਾਨਵਰ ਆ ਗਏ ਵਾ ਅੰਦਰ ਸਾਡੇ। ਬਸ ਇੱਦਾਂ ਹੀ ਇਹ ਇੰਨੀ ਗੱਲ ਹੋਈ। ਫਿਰ ਜਦ ਸਾਰੇ ਅਸੀਂ ਇਕੱਠੇ ਹੋ ਗਏ ਉੱਧਰ, ਮੈਂ ਇਹਨਾਂ ਨੂੰ ਉਠਾ ਲਿਆ ਆ ਕੇ, ਇਹ ਸੋ ਗਏ ਵੀ ਥੇ। ਮੈਂ ਇਹਨਾਂ ਨੂੰ ਉਠਾ ਲਿਆ ਆ ਕੇ, ਮੈਂ ਕਿਹਾ ਵੀ ਤੁਸੀਂ ਇਹ ਦੇਖੋ ਆ ਕੇ ਖੂਨ ਖੂਨ ਹੋ ਗਏ ਸਾਡੇ ਪਸ਼ੂਆਂ ਦਾ, ਵੀ ਦੇਖੋ ਕਿਆ ਹੈ ਬਿੱਲਾ ਜੀ ਇਹ ਤਾਂ ਪਤਾ ਨਹੀਂ ਵੜ ਗਿਆ ਵਾ ਕੇ ਅੰਦਰ। ਇੱਕ ਦੋ ਤੇ ਕੀਤਾ ਹੈ। ਹਾਂਜੀ, ਦੋ ਤੇ ਕੀਤਾ। ਹਾਂਜੀ, ਠੀਕ।
ਵੀਰ ਜੀ, ਦੱਸੋ ਰਾਤ ਨੂੰ ਕਿੱਦਾਂ ਪਤਾ ਲੱਗਿਆ?
ਸਾਨੂੰ ਇੱਦਾਂ ਲੱਗਿਆ ਪਤਾ ਸਾਡੇ ਨਾਲ ਜਿੱਦਾਂ ਹੁਣ ਆਪਾਂ ਬੰਨ੍ਹ ਕੇ ਚਲੇ ਗਏ ਆ ਡੰਗਰ। ਡੰਗਰ ਬੰਨ੍ਹਣ ਦੇ ਬਾਅਦ ਸਾਡੀ ਭਤੀਜੀ ਆ, ਇਹਨਾਂ ਦਾ ਘਰ ਹੈ ਨਾਲ ਹੀ, ਤਾਂ ਉਹਨੇ ਸ਼ੋਰ ਮਚਾਇਆ ਇੱਕਦਮ ਜਾ ਕੇ ਵੀ ਤੁਹਾਡੇ ਡੰਗਰਾਂ ਦੇਖੋ ਕਿਆ ਹੋਇਆ। ਤਾਂ ਜਦੋਂ ਡੰਗਰਾਂ ਨੂੰ ਦੇਖਣ ਆਏ ਤਾਂ ਦੇਖਿਆ ਮੇਰੀ ਘਰ ਵਾਲੀ ਆ ਕੇ, ਉਹਨੇ ਦੇਖਿਆ ਇੱਥੇ, ਨਾਲੇ ਮੇਰੀ ਭਤੀਜੀ ਆਈ, ਲਾਈਟ ਲੂਟ ਬਾਲੀ ਜਦੋਂ ਉੱਥੇ ਬਿੱਲਾ ਜਿਹਾ ਬੈਠਾ, ਬਿੱਲਾ ਜਿਹਾ, ਬਿੱਲਾ ਟਾਈਪ। ਤਾਂ ਉਹ ਕੱਟੀ ਸਾਡੀ ਇੱਥੇ ਵੱਜੀ ਦੀ, ਕੱਟੀ ਦਾ ਮੂੰਹ ਪਿਆ ਉੱਥੋਂ ਨਿਕਲ ਗਿਆ ਉੱਥੋਂ, ਤਾਂ ਉਹਦੇ ਮੂੰਹ 'ਤੇ ਚੱਲਿਆ ਖੂਨ ਲੱਗਿਆ। ਉਹ ਕਹਿੰਦੀ ਖੂਨ ਚੱਲਿਆ ਵਾ। ਮੈਂ ਜਦੋਂ ਆ ਗਿਆ ਮੁੜ ਕੇ, ਮੈਂ ਕਿਹਾ ਖੂਨ ਲੱਗਿਆ। ਜਦ ਦੇਖਿਆ ਦੂਜੀ ਵੱਛੀ ਦੇ ਵੀ, ਫਿਰ ਦੇਖਿਆ ਤਾਂ ਇੰਨੀ ਦੇਰ ਨੂੰ ਭੱਜ ਗਿਆ, ਭੱਜ ਕੇ ਨਾ ਇੱਧਰ ਬੈਠ ਗਿਆ। ਬੈਠਣ ਦੇ ਬਾਅਦ ਸਾਲਾ ਪਤਾ ਨਹੀਂ ਲੱਗਿਆ ਤੇ ਫਿਰ ਉੱਧਰ ਦੇਖਦੇ ਰਹੇ, ਦੇਖਦੇ ਲੱਭਦੇ ਕਿਤੇ ਲੱਭਿਆ, ਫਿਰ ਕਹਿੰਦੇ ਕੋਈ ਕਹਿੰਦਾ ਉੱਧਰ, ਕੋਈ ਉੱਧਰ ਦੇਖਿਆ, ਉੱਦਾਂ ਗਿੱਦੜ ਟਾਈਪ, ਜਿੱਦਾਂ ਗਿੱਦੜ ਟਾਈਪ ਹੁੰਦਾ। ਉਸ ਤੋਂ ਬਾਅਦ ਕਿੰਨੀ ਦੇਰ ਦੇਖਦੇ ਰਹੇ, ਬੈਟਰੀ ਬੂਟਰੀ ਬਾਅਦ ਅੱਖਾਂ ਚਮਕਦੀਆਂ ਰਹੀਆਂ। ਅੱਖਾਂ ਚਮਕਣ ਤੋਂ ਬਾਅਦ ਫਿਰ ਉਹ ਦੇਖਦੇ ਦੇਖਦੇ ਸਾਲਾ ਇੱਧਰ ਨੂੰ ਚੱਲ ਕੇ ਲੱਭਿਆ ਨਹੀਂ ਮੁੜ ਕੇ।
ਕਿੰਨੇ ਕੁ ਜਾਨਵਰ ਬੰਨੇ ਹੋਏ ਸੀ?
ਇੱਥੇ ਦੇਖੋ ਜੀ, 10-12 ਡੰਗਰ ਦੇ ਸਾਡੇ ਇੱਥੇ ਬੱਝੇ ਹੋਏ, ਇਸ ਕਰਕੇ ਬਚਾਅ ਹੋ ਗਿਆ ਜੀ। ਇੱਕ ਅੱਧਾ ਡੰਗਰ ਉਹਨਾਂ ਦਾ ਮਾਰਿਆ ਉਹਨਾਂ ਨੇ, ਇਕੱਠੇ ਇਹਨਾਂ ਰੌਲਾ ਪਾਇਆ ਡੰਗਰਾਂ, ਹਾਂ, ਇੱਕ ਦੋ ਖੁਰਲੇ ਵੜ ਗਏ, ਛੇ ਸੱਤ ਗਾਈਆਂ ਦੀਆਂ, ਦੋ ਤਿੰਨ ਮੱਝਾਂ ਦੀਆਂ। ਠੀਕ ਹੈ ਜੀ।
ਤੇ ਜਾਣਕਾਰੀ ਦਿੱਤੀ ਮਹਿਕਮੇ ਨੂੰ ਤੁਸੀਂ ਇਹਦੇ ਬਾਰੇ?
ਇਹਨਾਂ ਤਾਂ ਆਪਾਂ ਪ੍ਰੈਸ ਵਾਲੇ ਤੇ ਬਾਕੀ ਕਿਸੇ ਨਾਲ ਗੱਲ ਨਹੀਂ ਕੀਤੀ ਗਈ।
ਹਾਂ।
ਦੱਸੋ ਕਿਹਨੂੰ ਕਹਿਣਾ, ਉਹਨੂੰ ਕਹਿ ਦਿੰਦੇ, ਤੁਸੀਂ ਦੱਸੋ।
ਕਾਫੀ ਵੱਡਾ ਸੀ ਕੀ ਜਾਨਵਰ?
ਕਹਿੰਦੇ ਜੀ ਬਿੱਲੀ ਟਾਈਪ, ਬਿੱਲੀ ਟਾਈਪ। ਮੈਂ ਤਾਂ ਦੇਖਿਆ ਮੇਰੇ ਘਰ ਵਾਲੇ ਨੇ ਔਰ ਮੇਰੀ ਭਤੀਜੀ ਨੇ ਦੇਖਿਆ, ਔਰ ਮੇਰੇ ਭਤੀਜੇ ਨੇ ਦੇਖਿਆ ਉਹਨਾਂ ਨੇ।
ਹਾਂ।
ਉਹ ਉਹਨਾਂ ਦੇ ਬਿਲਕੁਲ ਕੋਲ ਇੱਥੋਂ ਦੇਖਿਆ ਉਹਨਾਂ ਨੇ, ਇੱਥੇ ਵੀ ਇੱਥੋਂ ਉਹਨੇ ਸੋਚਿਆ ਬਿੱਲੀ ਹੈ ਕੋਈ, ਕੋਈ ਕਹਿੰਦਾ ਬਿੱਲਾ ਹੈ ਬਿੱਲਾ। ਉਹਦੇ ਜਦੋਂ ਦੇਖਿਆ ਗਲ ਨੂੰ ਇਹ ਲੱਗਿਆ ਪਤਾ ਜੀ ਨਹੀਂ ਇਹ ਤੇਂਦੂਆ। ਠੀਕ ਹੈ ਜੀ। ਬਾਕੀ ਇਹ ਝਾੜੀਆਂ ਬਹੁਤ ਹੈ, ਝਾੜੀਆਂ ਕਰਕੇ ਬੁਰਾ ਹਾਲ ਹੈ। ਹਾਂ, ਜੰਗਲ ਆ, ਜੰਗਲ।
ਜੰਗਲ ਦੇ ਨਾਲ ਨਾਲ।
ਅਸੀਂ ਤਾਂ ਪਹਿਲੀ ਵਾਰ ਦੇਖਿਆ, ਕਦੀ ਦੇਖਿਆ ਵੀ ਨਹੀਂ ਤਾਂ ਕਿਸੇ।